ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ 23 Breast ਦੀਆਂ ਕਾਟਾਂ ਦੀ ਕਟਿੰਗ ਕਰਾਂਗੇ ਤੇ ਜਿਹੜੀ ਕਮੀਜ਼ ਦੀ ਲੈਂਥ ਹੈਗੀ 47 ਇੰਚ ਇਹਨਾਂ ਦੀ ਤੇ ਤੀਰਾ ਹੈਗਾ ਜੀ ਇਹਨਾਂ ਦਾ 12 ਇੰਚ ਤੀਰਾ। ਫਿਟਿੰਗ ਹੈਗੀ ਹੈ ਜੀ ਇਹਨਾਂ ਦੀ, Breast ਹੈਗੀ ਹੈ 23 ਇੰਚ ਤੇ ਕਮਰ ਹੈਗੀ ਜੀ 22 ਇੰਚ ਤੇ ਹਿੱਪ ਹੈਗੀ ਜੀ 24 ਇੰਚ। ਠੀਕ ਹੈ ਜੀ। ਇਸ ਫਿਟਿੰਗ ਦੇ ਆਪਾਂ ਸੂਟ ਦੀ ਕਟਿੰਗ ਕਰਾਂਗੇ ਤੇ ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਤੀਰਾ। ਤੀਰਾ ਇਹਨਾਂ ਦਾ ਹੈਗਾ ਜੀ 12, 12 ਦਾ ਹਾਫ ਹੋ ਗਿਆ 6 ਤੇ ਆਪਾਂ ਰੱਖਣਾ ਹੈ ਜੀ 13 ਤੇ 13 ਦਾ ਹਾਫ ਹੋ ਗਿਆ 6.5। ਠੀਕ ਹੈ ਜੀ। ਇੱਥੋਂ ਵੀ 6.5 ਲਾਵਾਂਗੇ ਆਪਾਂ। ਮੋਢਾ ਆਪਾਂ 7 ਇੰਚ ਰੱਖਾਂਗੇ, ਹਰੇਕ ਦਾ ਮੋਢਾ ਆਪਾਂ 7 ਇੰਚ ਹੀ ਰੱਖਦੇ ਹਾਂ। ਠੀਕ ਹੈ ਜੀ। ਠੀਕ ਹੈ ਜੀ। ਫਿਟਿੰਗ ਉਹਨਾਂ ਦੀ ਹੈਗੀ ਹੈ 23 ਤੇ ਆਪਾਂ ਰੱਖਣਾ ਜੀ 23.5, ਅੱਧਾ ਇੰਚ ਕੱਪੜਾ ਉਹਨਾਂ ਪਲੇਟ 'ਚ ਆ ਜਾਊਗਾ, ਪਲੇਟਾਂ ਪਾਉਣੀਆਂ ਆਪਾਂ ਸੂਟ ਦੇ ਵਿੱਚ। 23.5 ਦਾ ਹਾਫ ਹੋ ਗਿਆ ਜੀ 11.75। ਠੀਕ ਹੈ ਜੀ। ਕਮਰ ਉਹਨਾਂ ਦੀ ਹੈਗੀ ਜੀ 22 ਇੰਚ ਤਿਆਰ ਤੇ ਆਪਾਂ ਰੱਖਾਂਗੇ 23 ਇੰਚ, 23 ਦਾ ਹਾਫ ਹੋ ਗਿਆ 11.5। ਇਸ ਤੋਂ ਬਾਅਦ ਆਪਾਂ ਲਾਵਾਂਗੇ ਬੱਖੀਆਂ ਵਾਲੀ ਸਿਲਾਈ। ਬੱਖੀਆਂ ਵਾਲੀ ਸਿਲਾਈ ਉਹਨੇ 17 ਇੰਚ ਤਿਆਰ ਹੈ ਤੇ ਆਪਾਂ ਲਾਵਾਂਗੇ 18 ਇੰਚ, 1 ਇੰਚ ਵੱਧ ਲਾਵਾਂਗੇ। ਪਲੇਟ ਪਾਉਣੀ ਹੈ ਸੂਟ ਦੇ ਵਿੱਚ, ਅੱਧਾ ਇੰਚ ਇੱਥੇ ਆ ਜੂਗੀ ਜੀ ਤੇ ਅੱਧਾ ਇੰਚ ਇੱਥੇ ਆ ਜੂਗਾ ਕੱਪੜਾ, ਤਾਂ ਕਰਕੇ ਆਪਾਂ 1 ਇੰਚ ਵੱਧ ਲਾਇਆ। ਤੇ ਹਿੱਪ ਉਹਨਾਂ ਦੀ ਹੈਗੀ ਹੈ ਜੀ 24 ਇੰਚ, 24 ਦਾ ਹਾਫ ਹੋ ਗਿਆ 12 ਇੰਚ। ਠੀਕ ਹੈ ਜੀ। ਇਹ ਉਹਨਾਂ ਦੇ ਫਿਟਿੰਗ ਦੇ ਨਿਸ਼ਾਨ ਹੈ। ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਨੂੰ ਆਪਾਂ ਇਸ ਤਰੀਕੇ ਨਾਲ ਮਿਲਾ ਦਿਆਂਗੇ। ਇਸ ਨਿਸ਼ਾਨ ਨੂੰ ਇਸ ਨਿਸ਼ਾਨ ਨਾਲ ਮਿਲਾਵਾਂਗੇ। ਠੀਕ ਹੈ ਜੀ। ਤੇ 2-2 ਇੰਚ ਕੱਪੜਾ ਆਪਣਾ ਵੱਧ ਹੈ ਇੱਥੇ। ਇਸ ਤੋਂ ਬਾਅਦ ਆਪਾਂ ਮੋਢੇ ਦੀ ਕਟਾਈ ਕਰਾਂਗੇ। ਸੈਂਟਰ 'ਚ 2 ਇੰਚ ਦਾ ਨਿਸ਼ਾਨ ਲਾਵਾਂਗੇ ਇੱਕ ਆਪਾਂ, ਇੱਕ ਨਿਸ਼ਾਨ ਲਾਵਾਂਗੇ 1 ਇੰਚ ਦਾ। ਠੀਕ ਹੈ ਜੀ। ਇਸ ਨਿਸ਼ਾਨ ਨੂੰ ਇਸ ਨਿਸ਼ਾਨ ਨਾਲ ਮਿਲਾਵਾਂਗੇ ਇਸ ਤਰੀਕੇ ਨਾਲ ਤੇ ਇਸ ਨਿਸ਼ਾਨ ਨੂੰ ਮਿਲਾਵਾਂਗੇ ਇਸ ਨਿਸ਼ਾਨ ਨਾਲ ਇਸ ਤਰ੍ਹਾਂ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ 7 ਇੰਚ ਦਾ ਹਾਫ ਲਾਵਾਂਗੇ, 3.5 ਇੰਚ, ਅੱਧਾ ਇੰਚ ਆਪਾਂ ਅੰਦਰਲੀ ਸਾਈਡ ਨੂੰ ਲਾਵਾਂਗੇ ਜਿਹੜਾ ਕਿ ਬੰਦ ਕੱਪੜਾ ਹੈਗਾ। ਤੇ ਇਸ ਤੋਂ ਬਾਅਦ ਇਸ ਨਿਸ਼ਾਨ ਨੂੰ ਇਸ ਨਿਸ਼ਾਨ ਨਾਲ ਮਿਲਾਵਾਂਗੇ ਆਪਾਂ ਇਸ ਤਰੀਕੇ ਨਾਲ, ਐ ਜਿਹੜਾ 1 ਇੰਚ ਦਾ ਨਿਸ਼ਾਨ ਲਾਇਆ ਸੀ ਉਹਦੇ ਨਾਲ ਮਿਲਾਵਾਂਗੇ ਇਸ ਤਰੀਕੇ ਨਾਲ ਆਪਾਂ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਅੱਧਾ ਇੰਚ ਤੀਰੇ ਦੀ ਸਿਲਾਈ ਦਾ ਨਿਸ਼ਾਨ ਲਾਵਾਂਗੇ ਇਸ ਤਰੀਕੇ ਨਾਲ। ਇਹਨੂੰ ਆਪਾਂ ਇਸ ਤਰੀਕੇ ਨਾਲ ਮਿਲਾਵਾਂਗੇ ਇੱਥੇ।
ਅੱਧੇ ਇੰਚ ਤੀਰੇ ਦੀ ਸਿਲਾਈ, ਅੱਧਾ ਇੰਚ ਤੀਰੇ ਦੀ ਕਾਟ ਨਾਲ ਆਪਣਾ ਜਿਹੜਾ ਫਰੰਟ ਵਾਲਾ ਗਲਾ ਬੈਕ ਨੂੰ ਨਹੀਂ ਜਾਂਦਾ। ਤੇ ਇਸ ਤੋਂ ਬਾਅਦ ਆਪਾਂ ਇਹਨਾਂ ਦੀ ਕਟਿੰਗ ਕਰ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਸਾਰੇ ਕੱਪੜੇ ਚੱਕਾਂਗੇ ਇਸ ਤਰੀਕੇ ਨਾਲ। ਜਿਹੜਾ 2 ਇੰਚ ਦਾ ਨਿਸ਼ਾਨ ਲਾਇਆ ਸੀ ਉਹ ਕਟਿੰਗ ਕਰਾਂਗੇ ਇਸ ਤਰ੍ਹਾਂ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਸਿਰਫ ਉੱਪਰਲਾ ਪੱਲਾ ਚੱਕਾਂਗੇ, ਫਰੰਟ ਵਾਲਾ ਪਾਸਾ, ਜਿਹੜਾ ਆਪਾਂ 1 ਇੰਚ ਦਾ ਨਿਸ਼ਾਨ ਲਾਇਆ ਸੀ ਇਹਨੂੰ ਕਟਿੰਗ ਕਰਾਂਗੇ। ਇਸ ਤੋਂ ਬਾਅਦ ਆਪਾਂ ਅੱਧੇ ਇੰਚ ਦਾ ਤੀਰੇ ਦਾ ਕਾਟ ਪਾਈ ਸੀ ਉਹਨੂੰ ਕਟਿੰਗ ਕਰਾਂਗੇ, ਸਿਰਫ ਉੱਪਰਲਾ ਪੱਲਾ ਹੀ ਚੁੱਕਾਂਗੇ। ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹਿੱਪ ਵਾਲਾ ਨਿਸ਼ਾਨ ਲਾਇਆ ਸੀ ਉੱਥੇ ਕੱਟ ਲਾਵਾਂਗੇ ਆਪਾਂ ਇਸ ਤਰੀਕੇ ਨਾਲ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਸੂਟ ਵਿੱਚ ਪਾਵਾਂਗੇ ਪਲੇਟਾਂ। ਇਹਨਾਂ ਦੀ ਪਲੇਟ ਜਿਹੜੀ ਹੈਗੀ ਜੀ 13.5 ਤੇ ਤਿਆਰ ਹੈ ਤੇ ਆਪਾਂ 14 ਇੰਚ ਰੱਖਣੀ ਆ, ਅੱਧਾ ਇੰਚ ਵੱਧ ਰੱਖਾਂਗੇ। Breast ਜ਼ਿਆਦਾ ਹੋਣ ਕਰਕੇ ਪਲੇਟ ਇਹਨਾਂ ਦੀ 13.5 ਇੰਚ ਤੇ ਤਿਆਰ ਹੈ। ਜੇ ਆਪਣੀ Breast ਘੱਟ ਹੋਊਗੀ ਪਲੇਟ ਇਹਨਾਂ ਦੀ ਆਪਣੀ ਉੱਚੀ ਹੋਈ ਜਾਊਗੀ, ਤੇ ਜੇ ਆਪਣੀ Breast ਜ਼ਿਆਦਾ ਹੋਊਗੀ ਪਲੇਟ ਆਪਣੀ ਥੱਲੇ ਨੂੰ ਹੋ ਜੂਗੀ। ਠੀਕ ਹੈ ਜੀ। 14 ਇੰਚ ਤੇ ਲਈ ਨਿਸ਼ਾਨ ਆਪਾਂ, ਤੇ ਇਹਦੀ ਜਿਹੜੀ ਲੰਬਾਈ ਹੈ ਪਲੇਟ ਦੀ ਆਪਾਂ 6 ਇੰਚ ਲਾਵਾਂਗੇ। ਜਿਹਦੀ Breast ਜ਼ਿਆਦਾ ਹੁੰਦੀ ਹੈ ਤੇ ਪੇਟ ਜ਼ਿਆਦਾ ਹੁੰਦਾ, ਉਹਨਾਂ ਦੀ ਜਿਹੜੀ ਪਲੇਟਾਂ ਦੀ ਲੰਬਾਈ ਆਪਾਂ 6 ਇੰਚ ਦੀ ਲਾਉਣੇ ਆ। ਠੀਕ ਹੈ ਜੀ। ਤੇ ਜਿਹੜੀ ਚੌੜਾਈ ਉਹਨਾਂ ਦੀ ਆਪਾਂ ਲਾਵਾਂਗੇ 3.75 ਤੇ। ਇਹਨਾਂ ਦੀ ਪਲੇਟਾਂ ਦੀ ਚੌੜਾਈ ਆਪਾਂ 3.75 ਤੇ ਲਾਵਾਂਗੇ। ਇੱਥੋਂ ਵੀ 3.75 ਤੇ ਲਾਵਾਂਗੇ ਨਿਸ਼ਾਨ। ਇਸ ਤੋਂ ਬਾਅਦ ਆ ਗਈ ਸਾਈਡ ਵਾਲੀ ਸਿਲਾਈ। ਸਾਈਡ ਵਾਲੀ ਸਿਲਾਈ ਜਿਹੜੀ ਹੈਗੀ ਆਪਾਂ ਲਾਵਾਂਗੇ ਜੀ, ਪਲੇਟਾਂ ਜਿਹੜਾ ਗੈਪ ਆਉਣਾ 2.5 ਇੰਚ ਤੇ ਲਾਵਾਂਗੇ। ਠੀਕ ਹੈ ਜੀ। ਇਹ ਆਪਾਂ ਜਿਹੜੇ ਨੇ ਪਲੇਟਾਂ ਲੱਗਣਗੀਆਂ, ਜਿਹੜਾ ਆਪਾਂ ਕਮਰ ਵਾਲਾ ਨਿਸ਼ਾਨ ਲਾਇਆ ਸੀ ਉਹ ਤੋਂ ਆਪਾਂ 1.5 ਇੰਚ ਥੱਲੇ ਲਾਵਾਂਗੇ। ਠੀਕ ਹੈ ਜੀ। ਪਲੇਟਾਂ ਦਾ ਨਿਸ਼ਾਨ ਕਮਰ ਤੋਂ 1.5 ਇੰਚ ਥੱਲੇ ਲੱਗੂਗਾ, ਕਿਉਂਕਿ ਹੈਵੀ Breast ਹੋਣ ਕਰਕੇ ਜਿਹੜੀ ਇਹਨਾਂ ਦੀ ਕਮਰ 14 ਇੰਚ ਤੋਂ ਥੱਲੇ ਥੱਲੇ ਤਿਆਰ ਹੋਊਗੀ। ਇਸ ਤੋਂ ਬਾਅਦ ਆ ਗਈ ਮੋਢੇ ਵਾਲੀ ਪਲੇਟ। ਇਸ ਤਰੀਕੇ ਨਾਲ ਇੱਥੇ ਇੰਚ ਟੇਪ ਰੱਖਾਂਗੇ ਇਸ ਤਰ੍ਹਾਂ, ਤੇ ਇੱਥੋਂ ਵੀ ਗੈਪ ਆਪਾਂ 2.5 ਇੰਚ ਲਈ ਰੱਖਾਂਗੇ।
ਆ ਵੀ ਗੈਪ ਆਪਾਂ 2.5 ਇੰਚ ਦਾ ਰੱਖਾਂਗੇ ਜੀ। ਤੇ ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਨੂੰ ਆਪਾਂ ਦੂਜੇ ਪਾਸੇ ਕੱਢ ਦਿਆਂਗੇ। ਇਸ ਤੋਂ ਬਾਅਦ ਆਪਾਂ ਬੈਕ ਪੱਲੇ ਦੀ ਕਟਾਈ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਪਲੇਟਾਂ ਦੇ ਨਿਸ਼ਾਨ ਲਾਵਾਂਗੇ। ਪਲੇਟ ਹੈਗੀ 13.5 ਦੇ ਤਿਆਰ, ਆਪਾਂ 14 ਇੰਚ ਦੇ ਨਿਸ਼ਾਨ ਲਾਉਣਾ। ਠੀਕ ਹੈ ਜੀ। ਲੰਬਾਈ ਆਪਾਂ 6 ਇੰਚ ਦੀ ਰੱਖਾਂਗੇ ਤੇ ਸਿਰਫ ਸਿੱਧੀਆਂ ਪਲੇਟਾਂ ਹੀ ਪੈਣਗੀਆਂ। ਚੌੜਾਈ ਆਪਾਂ 3.75 ਦੀ ਰੱਖਾਂਗੇ। ਠੀਕ ਹੈ ਜੀ, ਸਿਰਫ ਸਿੱਧੀਆਂ ਪਲੇਟਾਂ ਪੈਣਗੀਆਂ। ਇਸ ਤੋਂ ਬਾਅਦ ਆਪਾਂ ਬੈਕ ਪੱਲੇ ਦੇ ਗਲੇ ਦੀ ਕਟਾਈ ਕਰਾਂਗੇ। ਗਲਾ ਇਹਨਾਂ ਦਾ ਹੈਗਾ ਜੀ 6.5 ਇੰਚ ਤਿਆਰ ਹੈ ਤੇ ਜਿਹੜੀ ਗਲੇ ਦੀ ਚੌੜਾਈ ਹੈ ਆਪਾਂ 2.25 ਇੰਚ ਰੱਖਾਂਗੇ। ਇੱਥੋਂ ਆਪਾਂ ਚੌੜਾਈ ਜਿਹੜੀ ਹੈਗੀ 2.5 ਇੰਚ ਰੱਖਾਂਗੇ ਇਹਨਾਂ ਦੀ। ਉੱਪਰੋਂ ਚੌੜਾਈ ਆਪਾਂ 2.25 ਇੰਚ ਰੱਖੀ ਆ, ਥੱਲੇ ਤੋਂ ਚੌੜਾਈ ਆਪਾਂ 2.5 ਇੰਚ ਰੱਖੀ ਆ। ਠੀਕ ਹੈ ਜੀ। ਇਸ ਤਰੀਕੇ ਨਾਲ ਇਹਨਾਂ ਦਾ ਬਾਕਸ ਬਣਾਵਾਂਗੇ ਆਪਾਂ ਤੇ ਇਹਨਾਂ ਦੀ ਆਪਾਂ ਗੁਲਾਈ ਕਰ ਦਿਆਂਗੇ ਇਸ ਤਰੀਕੇ ਨਾਲ। ਅਗਰ ਤੁਸੀਂ ਗਲਾ ਥੋੜਾ ਚੌੜਾ ਪਾਉਣਾ ਚਾਹੁੰਦੇ ਹੋ, ਉੱਪਰੋਂ ਤਾਂ ਤੁਸੀਂ 2.25 ਇੰਚ ਹੀ ਰੱਖਣਾ, ਥੱਲੇ ਤੋਂ ਚੌੜਾਈ ਜਿਹੜੀ ਹੈਗੀ ਤੇ 2.5 3 ਦੀ ਕਰ ਸਕਦੇ ਆ। ਠੀਕ ਹੈ ਜੀ। ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਨੂੰ ਆਪਾਂ ਦੂਜੇ ਪਾਸੇ ਕੱਢ ਦਿਆਂਗੇ। ਸੋ ਫਰੈਂਡਸ, ਸਾਰੇ ਸੂਟ ਦੀ ਕਟਿੰਗ ਹੋ ਗਈ ਹੈ ਜੀ। ਅਗਰ ਤੁਹਾਨੂੰ 23 Breast ਕਾਟਾਂ ਦੀ ਸਮਝ ਆ ਗਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।